ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਵੱਡੀ ਰੇਲ ਦੇ ਡੱਬੇ ਜਿਹਨੂੰ ਜਿਹਨੂੰ ਕਹਿ ਸਕਦੇ ਆ ਬੈੜ ਸੂਈ ਸਵਾਈ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਬਾਈ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਇੱਕੀ ਵੀਹ ਇੱਕ ਸੌ ਤਰਵੰਜਾ। ਇੱਕ ਹੈਗਾ ਵੀਹ ਇੱਕ ਸੌ ਤਰਵੰਜਾ, ਦੂਜਾ ਹੈਗਾ ਚੁਰਾਨਵੇਂ ਸੱਤ ਇਕਿਆਸੀ ਸਤਾਹਠ ਛੇ ਸੌ ਤਿਰਾਸੀ,
ਅਠਾਨਵੇਂ ਸੱਤ ਸੌ ਇੱਕੀ ਚੁਰਾਨਵੇਂ ਸੱਤ ਇਕਿਆਸੀ।
ਸਤਾਹਠ ਛੇ ਸੌ ਤਿਰਾਸੀ।
ਠੀਕ ਹੈ, ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਹੈ ਤੇ ਅੱਜ ਬਾਈ ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਛੇਵੇਂ ਮਹੀਨੇ ਨੂੰ, ਤੇ ਵੀਹ ਤਰੀਕ ਨੂੰ ਇਹ ਸੂਈ ਹੈਗੀ ਦੁਪਹਿਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਜ ਹੋ ਗਿਆ ਤੀਜਾ ਦਿਨ ਹੋ ਗਿਆ ਸੂਈ ਨੂੰ, ਪਰਸੋਂ ਤੀਜਾ ਦਿਨ ਹੋ ਗਿਆ ਜਣਾ।
ਹਾਂ, ਤੀਜਾ ਦਿਨ ਹੋ ਗਿਆ, ਮਗਰ ਇਹਦੇ ਮੇਲ ਕਾ ਹੈ।
ਮਗਰ ਇਹਦੇ ਹੈਗਾ ਮੇਲ ਕਾਫ ਬੱਚਾ ਤੇ ਆਪਣੇ ਘਰੇ ਸੂਈ ਆ ਹਨਾ ਜਮਾ।
ਹਾਂ, ਆਪਣੇ ਆਪ ਦੇ ਘਰੇ ਸੂਈ ਆ ਬਾਈ। ਆਪਾਂ ਸਾਰਾ ਕੁਝ ਅਗਲੇ ਨੂੰ ਸੂਈ ਦਾ ਤੇ ਜੇਰ ਸਾਰਾ ਡਾਣਾ ਹੈਗਾ, ਸਾਰਾ ਜੇਰ ਜੂਰ ਦੀ ਵੀਡੀਓ ਆਪਾਂ ਅਗਲੇ ਨੂੰ ਦੇ ਸਕਦੇ ਹਾਂ।
ਠੀਕ ਹੈ, ਕਿੰਨਾ ਦੁੱਧ ਹੁਣ ਬੌਲਾ ਹੋਵੇ ਥੱਲੇ?
ਦੁੱਧ ਦੇ ਥੱਲੇ ਇਸ ਟਾਈਮ ਬਾਈ ਉੱਨੀ ਵੀਹ ਕਿੱਲੋ ਬੋਲਾ ਤਿਆਰ ਹੈਗਾ
ਮੰਨ ਕੇ ਚੱਲੇ ਵੀ ਲੀਟਰ ਮਿਲਣ ਵਾਲਾ ਅਠਾਰਾਂ ਲੀਟਰ ਬੌਲਾ ਹਾਜ਼ਰ ਆ।
ਜਮਾ। ਨਾ ਨਾ, ਉੱਨੀ ਵੀਹ ਲੀਟਰ ਆ ਜਰਾ ਬਾਈ ਪੂਰਾ।
ਮੰਨ ਕੇ ਚੱਲੇ ਬੱਚੇ ਨੂੰ ਮੂੰਹ ਲਵਾ ਕੇ ਨੌ ਡੱਬੇ ਟਾਈਮ ਦੇ ਆਪਾਂ ਕਹਿੰਦੇ ਮਿਣ ਕੇ ਦੇਵਾਂਗੇ, ਬੌਲੇ ਦੇ ਜਾਵਾਂ।
ਹਾਂ ਬੱਚੇ ਜਮਾ, ਹਾਂ ਬਾਈ, ਜਮਾ ਜਮਾ।
ਠੀਕ ਹੈ, ਤੇ ਅੰਦਾਜ਼ਾ ਫਿਰ ਪਿਛਲੇ ਸੂਏ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ
ਪਿਛਲੇ ਸੂਏ ਬਾਈ ਨੇ ਬੱਤੀ ਕਿੱਲੋ ਕੱਢਿਆ ਗਾ।
ਪਲੂਣ ਨੇ?
ਹਾਂ,
ਐਤਕੀ ਗਰਮੀ ਆ, ਮੰਨ ਕੇ ਚੱਲੇ ਵੀ ਤੀਹ ਮੰਨ ਕੇ ਲੈ ਸਕਦਾ
ਤੀਹ ਤੋਂ ਬਾਹਰ, ਤੀਹ ਚੱਲ ਮੰਨ ਲੈ ਅਗਲਾ, ਤੀਹ ਤੋਂ ਪਰ ਪਲੱਸ ਕੱਢੂਗੀ।
ਵੀ ਤੀਹ ਕਿੱਲੋ ਤੋਂ ਪਾਰ ਵਾਲੀ ਹੈਗੀ ਆ।
ਹਾਂ ਬਾਈ, ਪੂਰਾ ਆਪਣੀ ਗਾਰੰਟੀ ਹੈ, ਤੀਹ ਤੋਂ ਪਾਰ ਜਾਊਗੀ ਵੀ ਬੱਤੀ ਪੈਂਤੀ ਦੇ ਜਾਊ ਪੂਰੀ।
ਚੋਣ ਚਵਾ ਧਾਰਾ ਤੂੰ ਰੋਕਿਆ?
ਓਕੇ ਬਾਈ, ਪੂਰੀ ਠੰਡੀ ਸੀਲ, ਜਿਵੇਂ ਮਰਜ਼ੀ ਹੈ, ਕੋਈ ਚੱਕਰ ਹੀ ਨਹੀਂਗਾ
ਠੀਕ ਹੈ, ਮਤਲਬ ਧਾਰਾਂ ਵਾਲੀ ਇੱਕ ਨੰਬਰ ਆ ਜਮਾ ਹਨਾ।
ਜਮਾ। ਮੈਂ ਕਿਹਾ ਬਾਈ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੁਛ ਨਹੀਂ,
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਮੋਟੀਆਂ ਮੋਟੀਆਂ ਧਾਰਾਂ ਪੂਰੀਆਂ ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਦੇਖ ਸਕਦੇ ਹੋ। ਮਗਰ ਸਾਹਿਬ ਵੀ ਧਾਰਾਂ ਮਾਰਦੀ ਤੇ ਥਣ ਸੋਹਣਾ ਗੁੱਲੇ ਵਾਲਾ, ਚਾਹੇ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ। ਮੂਹਰੇ ਥਾਂ 'ਚ ਹੋਰ ਮਾਰੀ ਚਾਰ ਧਾਰਾਂ, ਚੋਣ ਦੀ ਜਮਾ ਇੱਕ ਨੰਬਰ ਆ ਹਨਾ।
ਪੂਰੀ ਬਾਈ ਇੱਕ ਨੰਬਰ ਤੇ। ਬਾਕੀ ਠੰਡੀ ਸੀਲ ਤੁਸੀਂ ਦੇਖ ਹੀ ਲਿਆ, ਕੋਈ ਨਿਆਣਾ ਨਹੀਂ, ਕੁਛ ਨਹੀਂ, ਕੋਈ ਬੱਚਾ ਨਹੀਂ ਲਾਇਆ, ਐਂ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਬਾਈ, ਜੇ ਲੈ ਦੁਬਾਰੇ ਬਹਿ ਜਾ, ਲੈ ਕੋਈ ਦਿੱਕਤ ਹੀ ਨਹੀਂ, ਚਾਹੇ ਉੱਠ ਉੱਠ ਤੁਰਿਆ ਆਵੇ ਬੰਦਾ।
ਮੱਝ ਹੀ ਇੱਕ ਤਰ੍ਹਾਂ ਦੀ ਜਮਾ ਹਨਾ। ਮੈਂ ਠੀਕ ਆ, ਧੋਰੀ ਬਾਹਰ ਨੂੰ ਲੈ ਕੇ ਚੱਲ ਇਹਨੂੰ। ਸੋ ਵੀਰੋ ਕੱਦ ਕਾਠ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਰਾਜੀ ਸੰਮੀ ਬਲੀ ਵੀ ਜਿੰਦ ਜਾਨ ਬਹੁਤ ਆ। ਦੂਜਾ ਸੂਆ ਸੂਈ ਅੱਜ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ, ਅਠਾਰਾਂ ਤੋਂ ਲੈ ਕੇ ਵੀਹ ਦੇ ਵਿੱਚ, ਪਰ ਅਠਾਰਾਂ ਲੀਟਰ ਦੁੱਧ ਜਮਾ ਮਿਲਣ ਵਾਲਾ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੀਆਂ, ਅੱਗੇ ਪਿੱਛੇ ਦਾ ਹਵਾਨਾ, ਕੋਈ ਇਹਨੂੰ ਬਾਜ਼ਾਰ ਨਹੀਂ ਲੱਗਿਆ ਪਿਆ ਇਸ ਵਕਤ। ਤੇ ਸਵੇਰੇ ਫਿਰ ਜਮਾ ਸਾਫ ਆ ਦੁੱਧ ਹੋਏ।
ਜਮਾ ਬਾਈ ਸਾਫ਼ ਕਰਤੀ।
ਠੀਕ ਹੈ, ਜਿੰਨੀ ਚੋਨੇ ਉਨੀ ਬਣਦੀ ਆ ਹਨਾ।
ਹਾਂ, ਨਾਲ ਦੀ ਨਾਲ ਹੀ ਤਿਆਰੀ ਚ ਹੈ, ਨਹੀਂ ਆ ਵੀ ਸ਼ਾਮ ਤੱਕ ਹੌਲੀ ਹੌਲੀ ਤਿਆਰੀ ਚੱਕੂਗੀ, ਜਦੋਂ ਚੋਲੀ ਘੰਟੇ ਬਾਅਦ ਹੋਈ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਸੋ ਐਸ ਠੀਕ ਬਣਨੀ ਸ਼ੁਰੂ ਹੋ ਜਾਂਦੀ ਆ। ਤੇ ਲੇਵਾ ਜਮਾ ਝਾੜ ਦਿੰਦੇ ਨਿੰਬੂ ਵਾਂਗੂ।
ਮੈਂ ਕਿਹਾ ਬਈ ਜਮਾ ਐ ਨੈਟ ਫਾਟ।
ਤੇ ਅਠਾਰਾਂ ਲੀਟਰ ਤੋਂ ਬਾਹਰ ਦੁੱਧ ਨੈਟ ਹਾਜ਼ਰ ਆ ਜਮਾ।
ਮੈਂ ਕਿਹਾ ਹਾਜ਼ਰ ਆ ਬਈ, ਅਗਲੇ ਨੂੰ ਅਠਾਰਾਂ ਤੋਂ ਪਲੱਸ ਕਰਕੇ ਦੇਵਾਂਗੇ ਹਾਜ਼ਰ ਅੱਜ ਦੀ ਘੜੀ।
ਠੀਕ ਹੈ, ਤੇ ਫਿਰ ਇਹਦਾ ਦਿਨ ਹੋਇਆ ਤੀਜਾ ਸੂਈ ਨੂੰ।
ਹਾਂ, ਵੀਹ ਤਰੀਕ ਨੂੰ ਸੂਈ ਆ ਦੁਪਹਿਰੇ ਜੀ।
ਲੈ ਚੱਲ ਅੰਦਰ ਨੂੰ। ਸੋ ਕੱਦ ਬੈੱਡ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਬੈੜ ਪੂਰੀ ਫੁੱਲ ਡਬ
ਬਾਕੀ ਠੰਡੀ ਸੀਲ ਪੂਰੀ ਐ, ਨਹੀਂ ਆ ਵੀ ਭੱਜ ਜੂ, ਜਿਵੇਂ ਬੱਚਿਆਂ ਭੱਜ ਭੁੱਜ ਜਾਂਦੇ, ਕਿਵੇਂ ਮਰਜ਼ੀ ਜਿੱਥੇ ਮਰਜ਼ੀ ਖੜੀ ਰਹੇ, ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਰਸਾ ਸਾਡੇ ਤੋਂ ਖੜਦੀ ਆ ਜਮਾ, ਹਨਾ।
ਆਹ ਖੜੀ ਹੈ ਬਾਈ, ਤੁਹਾਡੇ ਸਾਹਮਣੇ ਖੜੀ ਹੈ।
ਸੋ ਜਾਇਜ਼ ਗੱਲ ਆ, ਕੋਈ ਇਹਦਾ ਕੋਈ ਥੌਲਾ ਨਹੀਂ ਪਾਇਆ ਬਈ, ਇਹ ਮੇਰਾ ਥੋੜਾ ਜਿਹਾ ਬਾਈ ਦਾ ਪਾਇਆ ਵੀ ਖੜੀ ਆ। ਇਹ ਇਹ ਨਸਲ ਦੇ ਹਿਸਾਬ ਨਾਲ ਖੜੀ ਆ ਵੀ ਦੁੱਧ ਖੜਾਉਂਦਾ ਵੀ ਜੋ ਤੀਹ ਕਿੱਲੋ ਦੁੱਧ ਆ ਹਨਾ, ਉਹ ਖੜਾਉਂਦਾ ਧਾਰਾ ਫਿਰ ਜਿੱਥੇ ਮਰਜ਼ੀ ਮਾਰੀ ਚੱਲ।
ਹਾਂ ਲੈ ਬਾਈ, ਆ ਦੇਖ,
ਸੋ ਦੇਖੋ ਜਿੱਥੇ ਮਰਜ਼ੀ ਖੜਾ ਖੜਾ ਚੋਈ ਚਲੋ ਜਮਾ,
ਐ ਨਹੀਂ ਆ ਵੀ ਚਾਟ ਪਾ ਕੇ ਚੋਣੀ ਪਊਗੀ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਖੜੀ ਹੈ, ਨਾਲ ਦੀ ਨਾਲ ਤਿਆਰ ਆ ਬਸ ਜਦੋਂ ਸਾਨੂੰ
ਚਾਹੇ ਭੁੱਖੀ ਚੋਲੋ ਜਮਾ, ਮੈਂ ਲੈ ਚੱਲ। ਸੋ ਵੀਰੋ ਬਹੁਤ ਸੋਹਣੀ ਆਪਾਂ ਚੰਗੀ ਤੁਹਾਨੂੰ ਵਹਿੜ ਦਿਖਾਈ ਆ, ਜਿਹੜਾ ਵੀਰ ਲੈ ਗਿਆ।
ਪੂਰੀ ਆ। ਵੀਡੀਓ ਦੇ ਵਿੱਚ ਐ ਨਹੀਂ ਹੈ ਵੀ ਵੱਡੀ ਦੇਖੋ ਡਬਲ ਵੈੜ ਹੈਗੀ ਐ, ਉਹ ਕੰਮ ਨਹੀਂਗਾ ਵੀ ਹਾਂ ਇੱਥੇ ਆ ਕੇ ਅਗਲਾ ਕਹੂਗਾ ਵੀ ਨਿੱਕੀ ਨਿਕਲ ਗਈ ਦੂਰੀ।
ਸੋ ਆਪਾਂ ਗੱਲ ਦੁਬਾਰੇ ਫੇਰ ਰਿਪੀਟ ਕਰਦਾ ਮੈਂ, ਚੰਗੀ ਵਹਿੜ ਆ ਪੂਰੀ ਡਬਲ ਵੱਡੀ ਹੁੰਦੜ ਹਿਲ ਜਿੰਦ ਜਾਨ ਵਾਲੀ। ਸੋ ਕੋਈ ਵੀ ਵੀਰ ਬੇਫਿਕਰ ਹੋ ਕੇ ਆ ਸਕਦਾ ਵਹਿੜ ਦੀ ਖਾਤਰ। ਤੇ ਮੁੱਲ ਵਾੜੀ ਦਾ ਕੀ ਹੋਊਗਾ?
ਮੁੱਲ ਇਹਦਾ ਬਈ ਫੋਨ ਤੇ ਕਰ ਲਾਂਗੇ, ਲੱਖ ਤੋਂ ਬਾਹਰ।
ਲੱਖ ਤੋਂ ਬਾਹਰ ਹੀ ਹੋਊਗਾ।
ਉਹ ਇੱਕ ਬੇਨਤੀ ਹੈ ਬਾਈ ਬਣ ਕੇ, ਕੋਈ ਵੀ ਵੀਰ ਕਿਸੇ ਦੇ ਵੀ ਚੈਨਲ ਤੇ ਵੀਡੀਓ ਦੇਖਦਾ ਨਾ, ਜਿਹੜਾ ਮਾਲ ਅਗਲਾ ਦਿਖਾਉਂਦਾ ਉਹਦੇ ਬਾਰੇ ਪੁੱਛਿਆ ਕਰਨ ਪਹਿਲਾਂ ਸਾਰਾ ਕੁਝ ਪੁੱਛ ਕੇ ਡਿਟੇਲ, ਉਹ ਤੋਂ ਬਾਅਦ ਪੁੱਛਣਗੇ ਬਾਈ ਤੋਕੜ ਗੱਭਣ ਹੈਗੀ ਹੈ ਜਾਂ ਘੱਟ ਦੁੱਧ ਵਾਲੀ ਹੈਗੀ ਹੈ। ਉਹ ਬਾਈਆਂ ਨੂੰ ਬਾਈ ਬੇਨਤੀ ਹੈ ਯਾਰ ਵੀ ਬਣ ਕੇ ਟਾਈਮ ਨਾਲੇ ਆਪਦਾ ਖਰਾਬ ਕਰਦੇ ਨਾਲੇ ਸਾਡਾ, ਤੇ ਵੀ ਪਰ ਲੱਖ ਤੋਂ ਥੱਲੇ ਵਾਲੇ ਜਾਂ ਲੱਖ ਵਾਲੇ ਬਾਈ ਨੂੰ ਬੇਨਤੀ ਹੈ ਵੀ ਹਾਂ ਵੀ ਉਹ ਨਾ ਬਾਈ ਬਣ ਕੇ ਫੋਨ ਤੇ ਕਰਕੇ ਟਾਈਮ ਖਰਾਬ ਕਰਨ।
ਜਾਇਜ਼ ਗੱਲ ਆ ਜਮਾ, ਲੱਖ ਤੋਂ ਬਾਹਰ ਹੋ, ਚੀਜ਼ ਵੀ ਚੰਗੀ ਆ ਹਨਾ। ਸੋ ਗੱਲ ਜਮਾ ਵੀਰ ਦੀ ਜਾਇਜ਼ ਆ ਤੇ ਚੀਜ਼ ਵੀ ਸਾਫ਼ ਸੁਥਰੀ ਦਿਖਾਈ ਆ। ਲੱਖ ਰੁਪਏ ਦੀ ਕੋਈ ਨਹੀਂ ਦਿੰਦਾ ਇੱਥੇ, ਯੂਪੀ ਮਹਾਰਾਸ਼ਟਰ ਬਿਹਾਰ ਜਿੱਥੇ ਮਰਜ਼ੀ ਤੁਰੇ ਫਿਰਿਓ ਨਹੀਂ ਮਿਲਦੀ ਤੀਹ ਕਿੱਲੋ ਦੁੱਧ ਵਾਲੀ।
ਪੂਰੀ ਵੀਰੇ ਡਬਲ ਵੈੜ ਹੈਗੀ ਆ, ਚਾਹੇ ਮੰਜਾ ਡਾ ਲਾ ਉੱਤੇ, ਠੀਕ ਹੈ, ਛੋਟੇ ਹਾਥੀ 'ਚ ਜਾਣ ਵਾਲੀ ਨਹੀਂ, ਪਿਕਅਪ ਤੇ ਜਾਂਦੀ।
ਜਾਇਜ਼ ਗੱਲ ਆ। ਨੰਬਰ ਬੋਲ ਜੀ ਦੁਬਾਰਾ ਆਪਣਾ। ਜਾਓ ਬਲੈਰੋ ਜਾਓ, ਨੰਬਰ ਬੋਲ ਜੀ ਆਪਣਾ।
ਹਾਂ, ਨੰਬਰ ਬਾਈ ਅਠਾਨਵੇਂ ਸੱਤ ਸੌ ਇੱਕੀ ਵੀਹ ਇੱਕ ਸੌ ਤਰਵੰਜਾ, ਇੱਕ ਹੈਗਾ ਚੁਰਾਨਵੇਂ ਸੱਤ ਇਕਿਆਸੀ ਸਤਾਹਠ ਛੇ ਸੌ ਤਿਰਾਸੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ।
ਸੋ ਵੀਡੀਓ ਦੇਖਣ ਲਈ ਸਭ ਦਾ।